ਜੀ, ਇਸ ਤਰ੍ਹਾਂ ਜੀ ਕਿ ਦੋ ਨੰਬਰ ਦਾ ਅ, ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਦੋ ਦਾ ਏਰੀਆ ਚਾਰ ਮਰਲਾ ਕੁਆਟਰ, ਉੱਥੇ ਅ, ਦੋ ਧਿਰਾਂ ਦਾ ਆਪਸ 'ਚ ਝਗੜਾ ਹੋਇਆ ਸੀ, ਜਿਹਦੀ ਇੱਕ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ, ਜਿਹਦੇ ਵਿੱਚ ਕੁਝ ਮੁੰਡੇ ਅ, ਇਕੱਠੇ ਗਰੁੱਪ 'ਚ ਹੋ ਕੇ ਤੇ ਉਹਨਾਂ ਕੋਲ ਦਾਤਰ ਵਗੈਰਾ ਹੈ ਤੇ ਤਿੱਖੇ ਹਥਿਆਰ ਸੀ ਉਹਨਾਂ ਕੋਲ, ਤੇ ਉਹਦੇ ਨਾਲ ਇੱਕ ਮੁੰਡੇ ਨੂੰ ਕੁੱਟ ਰਹੇ ਆ। ਇਹ ਵੀਡੀਓ ਸਾਡੇ ਅ, ਧਿਆਨ 'ਚ ਆਈ ਸੀ ਤੇ ਉਹਦੇ ਬਾਅਦ ਆਪਾਂ ਇਹਦੇ ਉੱਪਰ ਅ, ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਮੁਕੱਦਮਾ ਨੰਬਰ ਤਰੇਹਠ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਅੱਠ, ਇੱਕ ਸੌ ਪੰਦਰਾਂ ਦਾ ਸਬ ਪੈਰਾ ਦੋ, ਇੱਕ ਸੌ ਉਣਾਸੀ ਦਾ ਤਿੰਨ, ਇੱਕ ਸੌ ਨੱਬੇ ਐਂਡ ਪਚਵੰਜਾ ਅ, ਜਿਹੜਾ ਬੀਐਨਐਸ ਆਪਣਾ ਐਕਟ ਹੈ, ਉਹਦੇ ਅੰਡਰ ਜਿਹੜਾ ਹੈ ਆਪਾਂ ਐਫ ਆਈ ਆਰ ਜਿਹੜੀ ਹੈ ਲੌਜ ਕੀਤੀ ਹੈ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਦੋ 'ਚ। ਇਹ ਪਹਿਲੀਆਂ ਜਿਹੜੀਆਂ ਆਈਪੀਸੀ ਦੀ ਧਾਰਾ ਹੁੰਦੀਆਂ ਸੀ ਤਿੰਨ ਸੌ ਸੱਤ, ਤਿੰਨ ਸੌ ਤੇਈ, ਚੌਵੀ, ਇੱਕ ਸੌ ਅਠਤਾਲੀ, ਉਣੰਜਾ, ਤੇ ਇਹ ਬੜੀ ਸਖਤ ਧਾਰਾ ਜਿਹਦੇ 'ਚ ਆਪਾਂ ਇਹ ਅ, ਪਰਚਾ ਦਰਜ ਕੀਤਾ ਜੀ। ਤਿੰਨ ਸੌ ਸੱਤ ਲਗਾਈ ਆਪਾਂ ਇਹਦੇ 'ਚ ਇਰਾਦਾ ਕਤਲ ਦੀ। ਤੇ ਇਹਦੇ ਵਿੱਚ ਆਪਾਂ ਹੁਣ ਤੱਕ ਟੋਟਲ ਗਿਆਰਾਂ ਬੰਦੇ ਜਿਹੜੇ ਆ ਉਹ ਅ, ਨਾਮਜ਼ਦ ਕੀਤੇ ਆ ਜੀ। ਇਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ ਦਿੰਦਾ ਜੀ। ਸੰਜੀਤ ਕੁਮਾਰ ਇਲਿਆਸ ਸ਼ਹੀਦ, ਜੋਹਿਲ ਕੁਮਾਰ ਪੁੱਤਰ ਸੰਜੀਤ ਕੁਮਾਰ, ਜੌਂਸ਼ੀ ਕੁਮਾਰ, ਸ਼ਿਵਮ ਇਲਿਆਸ ਚੂਹਾ ਪੁੱਤਰ late Raju, Sonu son of Chand Lal, Shashi son of Ashok Kumar, Mamta wife of Sanjeet alias Shaheed, Sanjeet ਦੀ ਬੇਟੀ ਮੀਨੂ ਵਾਈਫ ਆਫ ਰਾਜੂ, ਆਸ਼ੂ ਗੌਰਵ ਮਹਿਰਾ ਪੁੱਤਰ ਅਸ਼ੋਕ ਕੁਮਾਰ। ਇਹ ਟੋਟਲ ਗਿਆਰਾਂ ਬੰਦੇ ਜਿਹੜੇ ਆ ਇਸ ਮੁਕੱਦਮੇ 'ਚ ਨਾਮਜ਼ਦ ਹੋਏ ਆ। ਅਤੇ ਇਹਦੇ ਬਾਅਦ ਜਿਹੜੀ ਅਰੈਸਟ ਆਪਾਂ ਚਾਰ ਬੰਦੇ ਇਹਦੇ 'ਚ ਹੁਣ ਤੱਕ ਆਪਾਂ ਅਰੈਸਟ ਕਰ ਲਏ ਆ ਜੀ। ਉਹਨਾਂ ਦਾ ਤੁਹਾਨੂੰ ਮੈਂ ਡਿਟੇਲ ਦੱਸ ਦਿੰਦਾ ਕਿਹੜੇ ਕਿਹੜੇ ਬੰਦੇ ਆ। ਜਿਹੜੇ ਚਾਰ ਬੰਦੇ ਅਰੈਸਟ ਹੋਏ ਆ ਜੀ, ਇੱਕ ਸੰਜੀਤ ਕੁਮਾਰ ਉਰਫ ਸ਼ਹੀਦ, ਜ਼ੋਹਿਲ ਕੁਮਾਰ ਪੁੱਤਰ ਸੰਜੀਤ ਕੁਮਾਰ, ਸੋਨੂ ਪੁੱਤਰ ਚੰਦ ਲਾਲ ਅਤੇ ਸ਼ਿਵਮ ਉਰਫ ਚੂਹਾ ਪੁੱਤਰ ਲੇਟ ਰਾਜੂ। ਇਹ ਚਾਰ ਬੰਦੇ, ਸੋਰੀ, ਗਿਆਰਾਂ ਚੋਂ ਜਿਹੜੇ ਆਪਾਂ ਅਰੈਸਟ ਕਰ ਲਏ ਆ। ਇਹ ਜਿਹੜਾ ਮਸਲਾ ਸੀ, ਇਹ ਇਹਦਾ ਜਿਹੜਾ ਮੇਨ ਰੀਜ਼ਨ ਸੀ ਕਿ ਜਿਹੜਾ ਇਹ 'ਚ ਕੰਪਲੇਨੈਂਟ ਹੈ ਰਾਹੁਲ ਫਰਲੋ ਐਮ ਸੀ ਦੇ ਨਾਮ ਨਾਲ ਉਹਨੂੰ ਜਾਣਿਆ ਜਾਂਦਾ, ਅਤੇ ਇਹਦੀ ਜਿਹੜੇ ਦੂਸਰੇ ਪਾਸੇ ਜਿਹੜਾ ਸੰਜੀਤ ਨਾਂ ਦਾ ਮੁੰਡਾ, ਅਤੇ ਇਹਨਾਂ ਦੀ ਆਪਸ 'ਚ ਪਹਿਲੇ ਕਿਸੇ ਗੱਲ ਨੂੰ ਲੈ ਕੇ ਰੰਜਿਸ਼ ਸੀ ਜਾਂ ਕਹਾ ਸੁਣਾ ਹੋਈ। ਉਹਦੇ ਬਾਅਦ ਜਿਹੜੇ ਹੈ ਕਿ ਵੀ ਇਹ ਬੰਦੇ ਹਥਿਆਰਬੰਦ ਹੋ ਕੇ ਆ ਗਏ ਅਤੇ ਇਹਨਾਂ ਦੀ ਆਪਸ 'ਚ ਜਿਹੜਾ ਝਗੜਾ ਹੋ ਗਿਆ। ਅਤੇ ਇਹਦੇ 'ਚ ਇੱਕ ਹੋਰ ਗੱਲ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਦੇ 'ਚ ਦੂਸਰੀ ਧਿਰ ਹੈ ਜਿਨ੍ਹਾਂ ਦੇ ਖਿਲਾਫ ਪਰਚਾ ਹੋਇਆ, ਉਹਨਾਂ ਵੱਲੋਂ ਵੀ ਕੁਛ ਐਮ ਐਲ ਆਰਸ ਜਿਹੜੀਆਂ ਕਟਵਾਈਆਂ ਗਈਆਂ ਅਤੇ ਉਹ ਸਾਡੇ ਕੋਲ ਜਿਸ ਤਰ੍ਹਾਂ ਆ ਜਾਂਦੀ, ਉਹ 'ਤੇ ਵੀ ਆਪਾਂ ਜਿਹੜੀ ਆ ਅੱਗੇ ਉਹਨੂੰ ਵਿਚਾਰ ਕੇ ਅਗਲੀ ਬਣਦੀ ਕਾਨੂੰਨੀ ਜਿਹੜੀ ਹੈ ਕਾਰਵਾਈ ਕਰਾਂਗੇ। ਅਤੇ ਇਹਦੇ ਵਿੱਚ ਜਿਹੜੀ ਮੇਨ ਗੱਲ ਦੇਖਣ 'ਚ ਆਈ ਕਿ ਰੰਜਿਸ਼ ਪੱਖੋਂ ਇਹਨਾਂ ਦੋਨਾਂ ਦਾ ਆਪਸ 'ਚ ਝਗੜਾ ਹੋਇਆ, ਜਿਹਦੇ ਬਾਅਦ ਇਹ ਲੜਾਈ ਕਾਫੀ ਵੱਧ ਗਈ ਹੈ ਅਤੇ ਜਿਹਦੇ ਵਿੱਚ ਫਿਰ ਇਹਨਾਂ ਨੇ ਤਲਵਾਰਾਂ ਅਤੇ ਦਾਤਰ ਵਗੈਰਾ ਵੀ ਜਿਹੜੇ ਆ, ਦਾਤਰ ਵਗੈਰਾ ਜਿਹੜੇ ਆ ਇਹਨਾਂ ਨੇ ਚਲਾਏ ਆ ਅਤੇ ਇਹਦੇ ਵਿੱਚ ਹੈੱਡ ਇੰਜਰੀਜ਼ ਵੀ ਹੋਈ ਸੀ ਜਿਹੜੀ ਕਾਫੀ ਸੀਰੀਅਸ ਨੇਚਰ ਦੀ ਸੀ। ਕੁਛ ਲੜਕੇ ਜਿਹੜੇ ਅੰਮ੍ਰਿਤਸਰ ਵੀ ਰੈਫਰ ਹੋਏ ਆ ਅਤੇ ਇਹਦੇ ਵਿੱਚ ਆਪਾਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਚਾਰ ਬੰਦੇ ਆ ਫਿਰ ਆਪਾਂ ਅਰੈਸਟ ਕਰ ਲਏ ਆ। ਅਤੇ ਇਸ ਤਰ੍ਹਾਂ ਕਿ ਇਸ ਤਰੀਕੇ ਦੇ ਜਿਹੜੇ ਲੜਾਈ ਝਗੜੇ ਆ, ਇਹ ਜਿਹੜੇ ਸਮਾਜ 'ਚ ਦਹਿਸ਼ਤ ਪੈਦਾ ਕਰਦੇ ਆ। ਜਿਸ ਤਰ੍ਹਾਂ ਮੈਂ ਅੱਗੇ ਬੜੀ ਵਾਰੀ ਕਿਹਾ ਕਿ ਵੀ ਆਪਾਂ ਕੋਈ ਵੀ ਜਿਹੜਾ ਇਸ ਤਰ੍ਹਾਂ ਦਾ ਝਗੜਾ ਉਹਦੇ ਵਿੱਚ ਆਪਾਂ ਹਲਕੀ ਕਾਰਵਾਈ ਨਹੀਂ ਕਰਦੇ ਅਤੇ ਸਖਤ ਤੋਂ ਸਖਤ ਧਾਰਾ 'ਚ ਆਪਾਂ ਪਰਚਾ ਦੇਈਦਾ। ਅਤੇ ਜਿਹੜੇ ਇਹ 'ਚ ਦੋਸ਼ੀ ਮੇਨ ਸੀ, ਜਿਹੜੇ ਵੀਡੀਓ 'ਚ ਸਰਫੇਸ ਹੋਏ ਆ, ਜਿਹੜੇ ਤਲਵਾਰਾਂ ਲੈ ਦਾਤਰ ਲੈ ਕੇ ਮਾਰ ਰਹੇ ਸੀ, ਉਹਨਾਂ ਨੂੰ ਆਪਾਂ ਅਰੈਸਟ ਵੀ ਕਰ ਲਿਆ ਅਤੇ ਬਾਕੀ ਜਿਹੜੇ ਬੰਦੇ ਬਚਦੇ ਉਹਨਾਂ ਦੀ ਆਪਾਂ ਜਿਹੜੀ ਹੈ ਦਬਿਸ਼ ਦੇ ਰਹੇ ਹਾਂ, ਉਹਨਾਂ ਨੂੰ ਵੀ ਆਪਾਂ ਜਲਦੀ ਫੜ ਲਾਂਗੇ।
ਟੋਟਲ ਸਰ ਗਿਆਰਾਂ ਹੀ ਅਕਿਊਜ਼ਡ ਜਾਂ ਕੋਈ ਅਨਆਇਡੈਂਟੀਫਾਈਡ ਬੰਦੇ ਵੀ ਹੈਗੇ ਵਿੱਚ?
ਜੀ ਫਿਲਹਾਲ ਤਾਂ ਆਪਣੇ ਕੋਲ ਗਿਆਰਾਂ ਅਕਿਊਜ਼ਡ ਆ ਅਤੇ ਗਿਆਰਾਂ ਕਾਫੀ ਹੁੰਦੇ ਆ, ਮਤਲਬ ਜਿੰਨੇ ਕੁ ਵੀਡੀਓ 'ਚ ਆ ਰਹੇ ਸੀ ਉਹ ਉੱਡੇ ਕੁ ਅਸੀਂ ਸਾਰੇ ਕਰ ਲਏ।
ਕੋਰਟ 'ਚ ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਵਗੈਰਾ ਵੀ ਲਿਆ?
ਸਰ, ਕਿਸੇ ਇੱਕ ਗੌਰਵ ਮਹਿਰਾ ਦਾ ਨਾਮ ਵੀ ਆ ਰਿਹਾ ਸੀ, ਕਹਿ ਰਹੇ ਸੀ।
ਜੀ, ਗੌਰਵ ਮਹਿਰਾ 'ਚ ਦੋਸ਼ੀ ਹੈ ਜੀ ਮੁਕੱਦਮੇ 'ਚ। ਉਹ 'ਤੇ ਹੁਣ ਜਿਹੜੇ ਮਦਈ ਦੇ ਬਿਆਨ ਉੱਤੇ ਆਪਾਂ ਕੀਤਾ, ਅਤੇ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਜਿਹੜੀ ਦੂਸਰੀ ਧਿਰ ਹੈ ਜਿਨ੍ਹਾਂ ਦੇ ਖਿਲਾਫ ਪਰਚਾ ਹੋਇਆ, ਉਹ ਵੀ ਆਪਣੇ ਇਹ 'ਚ ਦੱਸਦੇ ਆ ਕਿ ਸਾਡੇ ਵੀ ਸੱਟਾਂ ਲੱਗੀਆਂ ਅਤੇ ਉਹਨਾਂ ਨੇ ਕੋਈ ਸਬੂਤ ਪੇਸ਼ ਕੀਤੇ ਆ, ਅਤੇ ਉਹਨਾਂ ਦੇ ਵੀ ਆਪਾਂ ਹੁਣ ਸਟੇਟਮੈਂਟ ਵਗੈਰਾ ਲਵਾਂਗੇ ਜਦੋਂ ਫਿੱਟ ਹੋ ਜਾਂਦੇ ਆ, ਅਤੇ ਉਹਦੇ ਬਾਅਦ ਫਿਰ ਆਪਾਂ ਉਹਦੇ ਉੱਪਰ ਜੋ ਐਜ਼ ਪਰ ਲਾਅ ਕਾਰਵਾਈ ਉਹ ਵੀ ਕਰਾਂਗੇ ਆਪਾਂ।
ਪਹਿਲੇ ਕੋਈ ਮੁਕੱਦਮਾ ਇਹਦੇ 'ਤੇ ਦਰਜ ਹੈ ਕੋਈ ਇਹਦੇ 'ਚ?
ਜੀ, ਇਹਨਾਂ 'ਤੇ ਮੁਕੱਦਮਾ ਐਜ਼ ਆਫ ਨਾਓ ਮੇਰੇ ਕੋਲ ਇਨਫੋਰਮੇਸ਼ਨ ਨਹੀਂ ਹੈ ਅਤੇ ਉਹਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਵੈਸੇ ਮੇਰੇ ਕੋਲ ਐਜ਼ ਆਫ ਨਾਓ ਜਿਹੜੀ ਇਨਫੋਰਮੇਸ਼ਨ ਆ, ਉਹਦੇ 'ਚ ਸ਼ਾਇਦ ਇਹਨਾਂ 'ਚ ਕੁਛ ਬੰਦਿਆਂ 'ਤੇ ਹੋ ਸਕਦੇ ਆ ਮੁਕੱਦਮੇ, ਬਟ ਕਿੰਨੇ ਆ ਉਹ ਮੈਨੂੰ ਇਸ ਵੇਲੇ ਕਲੀਅਰ ਨਹੀਂ ਹੈ।
ਝਗੜੇ
ਕੋਈ ਰਿਮਾਂਡ ਰਿਮਾਂਡ ਕੋਈ ਲਿੱਤੀ ਗਈ, ਕੋਰਟ 'ਚ ਪੇਸ਼ ਕੀਤਾ ਗਿਆ?
ਰਿਮਾਂਡ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜੀ, ਅਤੇ ਉਹਦਾ ਫਿਰ ਰਿਮਾਂਡ ਦੇਖ ਲੈਂਦੇ ਕਿੰਨੇ ਦਿਨ ਦਾ ਮਿਲਿਆ। ਰਿਮਾਂਡ ਮੰਗਿਆ ਆਪਾਂ।
ਝਗੜੇ ਦੇ ਵਿੱਚ ਸਰ ਆਮ ਹੀ ਦੇਖਣ ਨੂੰ ਮਿਲਦਾ, ਵੱਡੇ ਵੱਡੇ ਦਾਤਰ ਝਗੜੇ ਵਿੱਚ ਇਸਤੇਮਾਲ ਕੀਤੇ ਜਾਂਦੇ। ਉਹਨਾਂ ਦੇ ਪੁਲਿਸ ਦੀ ਕੀ ਨਜ਼ਰ ਆ ਔਰ ਕੀ ਹਦਾਇਤ ਕੀਤੀ ਜਾਂਦੀ ਹੈ ਇਹੋ ਜਿਹੇ ਲੋਕਾਂ ਨੂੰ ਜਿਹੜੇ ਵਰਤੋਂ ਕਰਦੇ?
ਦੇਖੋ ਜੀ, ਜਿਹੜਾ ਵੀ ਵੱਡੇ ਦਾਤਰ ਵਾਲੀ ਤੁਸੀਂ ਗੱਲ ਕਰ ਰਹੇ ਹੋ, ਉਹ ਕੋਈ ਵੀ ਐਸਾ ਇੰਸੀਡੈਂਟ ਦੱਸੋ ਕਿ ਜਿਹ 'ਚ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਆਪਾਂ ਤਾਂ ਤਿੰਨ ਸੌ ਸੱਤ ਲਾ ਦਿੰਦੇ ਹਾਂ, ਜਿਹਦੇ 'ਚ ਵੀ ਇੱਦਾਂ ਦਾ ਕੋਈ ਸਾਨੂੰ ਲੱਗਦਾ ਕਿ ਕਿਸੇ ਨੂੰ ਜਾਨ ਮਾਲ ਦਾ ਖਤਰਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਚਾਹੇ ਸਿਵਲ ਹੋਸਪਿਟਲ ਵਾਲਾ ਕੇਸ ਹੋਵੇ, ਚਾਹੇ ਹੋਰ ਇੱਥੇ ਗੋਲੀਆਂ ਵਗੈਰਾ ਚੱਲੀਆਂ ਉਹਨਾਂ ਦੇ ਕੇਸ ਹੋਣ, ਸੰਗੀਨ ਤੋਂ ਸੰਗੀਨ ਧਾਰਾ 'ਚ ਤਾਂ ਆਪਾਂ ਮੁਕੱਦਮੇ ਦਰਜ ਕਰ ਰਹੇ ਹਾਂ। ਦੂਸਰੀ ਗੱਲ ਇਹ ਹੈ ਕਿ ਵੀ ਦੇਖੋ, ਜਿਹੜਾ ਆਪਾਂ ਕਹਿ ਰਹੇ ਕਿ ਦਾਤਰ ਲੈ ਕੇ ਕਿਸੇ ਨੇ ਝਗੜਾ ਕਰ ਲਿਆ, ਉਹਦੇ 'ਚ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਇਸ ਤਰ੍ਹਾਂ ਦਾ ਹੋ ਗਿਆ ਕਿ ਇੱਕ ਦੂਸਰੇ ਨੂੰ ਦੇਖ ਕੇ ਲੋਕਾਂ 'ਚ ਜਿਹੜੇ ਖਾਸ ਕਰ ਯੰਗ ਮੁੰਡੇ ਆ, ਉਹ ਸੋਚਦੇ ਆ ਕਿ ਵੀ ਆਪਾਂ ਵੀ ਇਸ ਤਰ੍ਹਾਂ ਦੀ ਵਾਰਦਾਤਾਂ ਕਰ ਲਈਏ। ਬਟ ਇਹ 'ਚ ਜਿਹੜੇ PATHANKOT 'ਚ ਅਗਰ ਤੁਸੀਂ ਦੇਖੋਗੇ ਕਿ ਜਿਨ੍ਹਾਂ 'ਤੇ ਮਲਟੀਪਲ ਐਫ ਆਈ ਆਰਜ਼ ਪਹਿਲੇ ਹੀ, ਉਹ ਬੰਦੇ ਇਸ ਤਰ੍ਹਾਂ ਦੀ ਵਾਰਦਾਤਾਂ 'ਚ ਘੱਟ ਸ਼ਾਮਲ ਹੋ ਰਹੇ ਆ ਅਤੇ ਜਿਹੜੇ ਨਵੇਂ ਮੁੰਡੇ ਜ਼ਿਆਦਾ ਆਉਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਸੋਸ਼ਲ ਮੀਡੀਆ ਦੀ ਦੇਖੀ ਦੇਖੀ ਆਉਣ ਦੀ ਕੋਸ਼ਿਸ਼ ਕਰ ਰਹੇ ਆ। ਬਟ ਨਾਲ ਦੀ ਨਾਲ ਹੀ ਆਪਾਂ ਪਰਚਾ ਦੇ ਰਹੇ ਹਾਂ। ਹੁਣ ਦੇਖੋ, ਅਗਰ ਆਪਾਂ ਪਰਚਾ ਦੇ ਰਹੇ ਹਾਂ ਐਡੀ ਸੰਗੀਨ ਧਾਰਾ ਧਾਰਾ 'ਚ, ਤਾਂ ਉਹਨਾਂ ਦਾ ਜਿਹੜਾ ਫਿਊਚਰ ਆ ਅੱਗੇ ਫਿਰ ਕਿਸ ਤਰ੍ਹਾਂ ਸਿਕਿਉਰ ਹੋਊਗਾ?
ਨਵੀਂ ਜਨਰੇਸ਼ਨ ਨੂੰ ਕੀ ਹਦਾਇਤ ਹੈ ਇਸ ਝਗੜੇ ਦੀ?
ਹਾਂਜੀ, ਇਹੀ ਮੈਂ ਗੱਲ ਕਹਿ ਰਿਹਾ ਸੀ ਕਿ ਵੀ ਜਿਹੜੇ ਪੇਰੈਂਟਸ ਆ, ਜਿਨ੍ਹਾਂ ਦੇ ਬੱਚੇ ਇਹ ਚੀਜ਼ਾਂ 'ਚ ਪਏ ਆ, ਉਹ ਸਮਝਾਉਣ। ਹੁਣ ਅਗਰ ਕਿਸੇ 'ਤੇ ਐਫ ਆਈ ਆਰ ਦਰਜ ਹੋ ਜਾਊਗੀ ਤਾਂ ਉਹਦੇ ਅੱਗੇ ਫਿਊਚਰ 'ਚ ਨੌਕਰੀ ਕਰਨੀ, ਉਹਨੇ ਕੁਛ ਹੋਰ ਕੰਮ ਕਰਨਾ, ਉਹ ਕਿਸ ਤਰ੍ਹਾਂ ਕਰ ਲੂਗਾ? ਪੁਲਿਸ ਵੈਰੀਫਿਕੇਸ਼ਨ 'ਚ ਕਲੀਅਰੈਂਸ ਕਿੱਦਾਂ ਮਿਲੂਗੀ ਉਹਨੂੰ? ਇਹ ਤਾਂ ਸਾਨੂੰ ਦੇਖਣਾ ਪਊਗਾ ਨਾ ਕਿ ਆਪਾਂ ਕਿਸ ਪਾਸੇ ਜਾ ਰਹੇ ਹਾਂ, ਸਾਡੇ ਬੱਚੇ ਕਿਸ ਪਾਸੇ ਜਾ ਰਹੇ ਆ। ਅਗਰ ਇਸ ਤਰੀਕੇ ਦੇ ਲੜਾਈ ਝਗੜਿਆਂ 'ਚ ਪੈਣਗੇ ਔਰ ਐਡੀ ਸੰਗੀਨ ਧਾਰਾ 'ਚ ਇਹਨਾਂ 'ਤੇ ਯੰਗ ਮੁੰਡਿਆਂ 'ਤੇ ਪਰਚੇ ਹੋਣਗੇ, ਅਤੇ ਕੱਲ੍ਹ ਨੂੰ ਨੌਕਰੀ ਕਰਨੀ ਹੈ ਜਾਂ ਕਿਤੇ ਹੋਰ ਬਾਹਰ ਜਾਣਾ, ਕੋਈ ਪੀ ਸੀ ਸੀ ਚਾਹੀਦੀ, ਕਿਸ ਤਰ੍ਹਾਂ ਹੋਊਗਾ? ਉਹ ਵੀਜ਼ਾ ਕਿੱਦਾਂ ਮਿਲੂਗਾ? ਪਾਸਪੋਰਟ ਕਿੱਦਾਂ ਬਣੂਗਾ? ਇਹ ਚੀਜ਼ਾਂ ਵੀ ਦੇਖਣ ਵਾਲੀਆਂ ਗੱਲਾਂ ਨਾ। ਪਰਚਾ ਕਹਿਣਾ ਤਾਂ ਸੌਖਾ, ਪਰ ਜਿਹਤੇ ਹੁੰਦਾ ਫਿਰ ਉਹਨੂੰ ਪਤਾ ਕਿ ਵੀ ਇਹਦੀ ਜਿਹੜੀ ਲੀਗਲ ਇੰਪਲੀਕੇਸ਼ਨ ਕੀ ਹੈ। ਅਤੇ ਇਸ ਲਈ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਜਿੰਨੇ ਵੀ ਇੱਥੇ ਲੋਕ ਹੈ, ਸਾਰਿਆਂ ਨੂੰ ਪਤਾ ਹੈ ਕਿ ਵੀ ਸਾਡਾ ਬੱਚਾ ਕਿੱਧਰ ਜਾ ਰਿਹਾ, ਅਤੇ ਉਹਨੂੰ ਸਮਝਾਓ, ਉਹਨੂੰ ਕੰਟਰੋਲ ਕਰੋ। ਇਹ ਲੜਾਈ ਝਗੜੇ ਤੋਂ ਆਪਾਂ ਬਚੀਏ, ਨਾ ਪਈਏ, ਕਿਉਂਕਿ ਅਦਰਵਾਈਜ਼ ਇਹਦੇ ਇੰਪਲੀਕੇਸ਼ਨ ਤਾਂ ਬਹੁਤ ਸੀਰੀਅਸ ਆ ਅਤੇ ਪੁਲਿਸ ਨੇ ਤਾਂ ਕਾਰਵਾਈ ਕਰਨੀ ਔਰ ਆਪਾਂ ਫੜਾਂਗੇ ਵੀ, ਫੜੇ ਵੀ ਆ, ਜਿੱਦਾਂ ਤੁਹਾਨੂੰ ਦੱਸਤਾ ਚਾਰ ਬੰਦੇ ਫੜ ਲਏ ਆਪਾਂ, ਬਾਕੀ ਫੜਾਂਗੇ। ਇਸ ਲਈ ਇਸ ਚੀਜ਼ਾਂ 'ਚ ਇਨਵੋਲਵ ਕੋਈ ਵੀ ਨਾ ਹੋਵੇ ਔਰ ਇਹਦਾ ਅੰਤ ਜਿਹੜਾ ਉਹ ਮਾੜਾ ਹੀ ਹੈ। ਕ੍ਰਾਈਮ ਆਪਾਂ ਕੋਈ ਵੀ ਕਰਾਂਗੇ, ਚਾਹੇ ਨਸ਼ੇ ਵੇਚਣ ਦਾ ਕਰਾਂਗੇ, ਲੜਾਈ ਝਗੜੇ ਕਰਾਂਗੇ, ਬਦਮਾਸ਼ੀ ਕਰਾਂਗੇ, ਉਹਦਾ ਅੰਤ ਮਾੜਾ ਹੀ ਹੈ।